ਹਾਂਜੀ,
ਕਹਿੰਦੇ ਕਿ Freebies ਵਾਲੀਆਂ ਚੀਜ਼ਾਂ 'ਤੇ ਗੱਲਬਾਤ ਕਰੋ, ਕਿਉਂਕਿ ਅਦਾਲਤ ਨੇ ਵੀ ਕਿਹਾ ਕਿ ਭਾਈ ਇੰਨਾ ਵੀ Freebies ਚੰਗਾ ਨਹੀਂ, ਇੰਨੀ ਵੀ ਮੁਫ਼ਤਖੋਰੀ ਚੰਗੀ ਨਹੀਂ ਵੀ ਕੰਮ ਹੀ ਛੱਡ ਦਿਓ। ਕਿਵੇਂ ਦੇਖਦੇ ਹੋ ਤੁਸੀਂ? ਇਹ ਵੀ ਦੋ ਪੱਖ ਨੇ ਮਿੰਟੂ ਜੀ, ਇੱਕ ਤਾਂ ਇਹ ਹੈ ਕਿ ਸੱਚਮੁੱਚ ਜਿਹੜੇ ਜ਼ਰੂਰਤਮੰਦ ਹੈ ਉਹਨਾਂ ਨੂੰ ਜ਼ਰੂਰਤ ਹੈ, ਤੇ ਦੂਜਾ ਪੱਖ ਆਪਣੇ ਸਮਾਜ ਦਾ ਉਹ ਵੀ ਆ ਵੀ ਜਿਹੜਾ ਜ਼ਰੂਰਤਮੰਦ ਹੁੰਦਾ ਉਹਦੇ ਤੱਕ ਚੀਜ਼ ਹੀ ਨਹੀਂ ਪਹੁੰਚਦੀ, ਕੋਈ ਹੋਰ ਹੀ ਉਹਦੇ ਫਾਇਦੇ ਲੈ ਜਾਂਦਾ।
ਨਹੀਂ ਦੇਖੋ, ਵੈਲਫੇਅਰ ਜਿਹੜਾ ਹੈ ਨਾ,
ਹੂੰ
ਵੈਸੇ ਤੇ ਸੋਸ਼ਲ ਵੈਲਫੇਅਰ, ਸੋਸ਼ਲਿਜ਼ਮ ਤਾਂ ਕੈਪੀਟਲਿਜ਼ਮ ਦੋ ਅੱਡ ਅੱਡ ਧੁਰੇ ਆ ਨਾ, ਤੁਸੀਂ ਪੜ੍ਹਿਆ ਹੀ ਹੋਵੇਗਾ, ਪੂੰਜੀਵਾਦ, ਸਮਾਜਵਾਦ।
ਜੀ। ਹੂੰ ਜੀ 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 ਬਿਲਕੁਲ।
ਪਰ ਬੇਸਿਕਲੀ ਕੀ ਹੈ ਕਿ ਅੱਜ ਜੇ ਤੁਸੀਂ ਪੱਛਮ ਮਾਡਲ ਨੂੰ ਦੇਖ ਲਓ ਤੇ ਆਪਣਾ ਮਾਡਲ ਦੇਖ ਲਓ ਆਰਥਿਕਤਾ ਦਾ, ਇਹ ਇੱਕ ਮਿਕਸ ਜਿਹਾ ਮਿਲਗੋਭਾ ਜਿਹਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ,
ਹੂੰ ਬਿਲਕੁਲ, ਨਾ ਪੂਰਾ ਪੂੰਜੀਵਾਦ ਕਹਿ ਸਕਦੇ ਨਾ ਪੂਰਾ ਸਮਾਜਵਾਦ ਇਹਦੇ ਵਿੱਚ।
ਹੈ ਪੂੰਜੀਵਾਦ, ਪਰ ਉਹਦੇ 'ਚ ਕਿਤੇ ਨਾ ਕਿਤੇ ਅੰਸ਼ ਪਾ ਦਿੱਤਾ ਵੈਲਫੇਅਰ ਦਾ, ਸੋਸ਼ਲਿਜ਼ਮ ਦਾ।
ਜੀ। ਹੂੰ ਹੂੰ ਹੂੰ
ਤਾਂ ਹੁਣ ਆਪਣੇ ਜੇ ਤੁਸੀਂ ਦੇਖੋਗੇ ਤੇ ਸ਼ਾਇਦ ਸੰਵਿਧਾਨ ਦੇ ਪ੍ਰੀਐਮਬਲ ਦੇ ਵਿੱਚ ਵੀ ਹੈ, ਠੀਕ ਹੈ ਨਾ।
ਜੀ।
ਇਹਦਾ ਮਤਲਬ ਹੈ ਕਿ ਵੈਲਫੇਅਰ, ਸਟੇਟ ਵੈਲਫੇਅਰ ਨਹੀਂ ਛੱਡ ਸਕਦੀ,
ਹੂੰ ਬਿਲਕੁਲ।
ਕਿਉਂਕਿ ਜਿੱਦਾਂ ਹੁਣ ਆਪਾਂ ਦੇਖਦੇ ਹਾਂ ਉਧਰ ਪੱਛਮ ਵੱਲ ਤੁਹਾਡੇ ਬਹੁਤ ਸਾਰੇ ਨੋਨ ਕੈਨੇਡਾ ਚ ਹੋਣਗੇ, ਯੂ ਐਸ ਚ ਹੋਣਗੇ, ਉਹ ਇੱਦਾਂ ਉੱਥੇ ਫ੍ਰੀ ਕੁਛ ਨਹੀਂ ਜ਼ਿਆਦਾ ਮਿਲਦਾ, ਬਟ ਫਿਰ ਵੀ ਕੁਝ ਚੀਜ਼ਾਂ ਜਿਹੜੀਆਂ ਤੁਹਾਨੂੰ ਸਰਕਾਰ ਵੱਲੋਂ ਜਿੱਦਾਂ ਮਤਲਬ ਕਿ ਹੈਲਥ ਕੇਅਰ ਹੈ ਜਾਂ ਕੁਛ ਇਹੋ ਚੀਜ਼ਾਂ ਦਿੱਤੀਆਂ ਜਾਂਦੀਆਂ ਸਟੱਡੀ ਵਗੈਰਾ 'ਚ ਨਾ, ਕੁਝ ਚੀਜ਼ਾਂ 'ਚ ਤੁਹਾਨੂੰ ਜਿਵੇਂ ਤੁਸੀਂ ਦੇਖੋ ਤਾਂ ਕਰੋਨਾ ਕਾਲ ਦੇ ਵਿੱਚ ਉਹਨਾਂ ਨੇ ਫਿਕਸ ਅਮਾਉਂਟ ਵੀ ਦਿੱਤੀ, ਉਹ ਕੀ ਹੈ?
ਜੀ ਜੀ, ਦੋਸਤ ਮਿੱਤਰ ਹੁੰਦੇ ਸਾਰੇ ਪਾਸੇ। ਹੂੰ ਹੂੰ ਜੀ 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 ਦਿੱਤੀਆਂ ਜਾਂਦੀਆਂ, ਬਿਲਕੁਲ। ਹੂੰ ਬਿਲਕੁਲ। ਹੂੰ
ਉਹ ਵੀ ਤਾਂ ਇੱਕ ਤਰ੍ਹਾਂ ਨਾਲ ਵੈਲਫੇਅਰ ਹੈ ਨਾ ਇੱਕ ਵੇਲੇ।
ਜੀ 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 ਬਿਲਕੁਲ, ਜਾਂ ਮੈਡੀਕਲ ਸਹੂਲਤਾਂ ਕਹਿ ਲਓ ਉੱਦਾਂ ਦੀਆਂ ਮਿਲ ਰਹੀਆਂ ਨੇ, ਜਾਂ ਕੁਛ ਸ਼ੈਲਟਰ ਵਗੈਰਾ ਮਿਲਦੇ ਉੱਧਰ ਖਾਸ ਕਰਕੇ।
ਹਾਂ ਹਾਂਜੀ, ਉਹ ਵੀ ਦਿੰਦੇ ਨੇ ਮਤਲਬ, ਹਾਲਾਂਕਿ ਉੱਥੇ ਇਹ ਨਹੀਂ ਹੈ ਕਿ ਮੈਂ ਆਇਆ ਤੇ ਆਹ ਦੇ ਦੂੰਗਾ।
ਜੀ।
ਇੱਥੇ ਤੇ ਐਡੇ ਮੂਰਖ ਨੇਤਾ ਕਈ ਆ, ਇੱਕ ਇਲੈਕਸ਼ਨ 'ਚ ਖੜ ਗਿਆ ਉਧਰ ਸਾਊਥ ਨਹੀਂ, ਉਹ ਕਹਿੰਦਾ ਤੁਸੀਂ ਵੀ ਯਾਰ ਫਲਾਣਾ ਕਹਿੰਦਾ ਆਹ ਦੇਊਂਗਾ ਕਿ ਆਹ ਦੇਊਂਗਾ, ਕਹਿੰਦਾ ਲੈ ਮੈਨੂੰ ਜਿਤਾਓ।
ਹੂੰ ਹੂੰ ਹੂੰ
ਕਹਿੰਦੇ ਤੂੰ ਕੀ ਦੇਂਗਾ?
ਹੂੰ
ਉਹ ਕਹਿੰਦਾ ਇੱਕ ਤਾਂ ਚੰਨ ਤੇ ਪਲਾਟ ਦੇਊਂਗਾ ਮੈਂ,
ਕਿਆ ਬਾਤ ਹੈ।
ਇੱਕ ਇੱਕ ਤੇ ਤੁਹਾਨੂੰ ਚੰਨ ਤੇ ਪਲਾਟ ਦੇਣਾ ਮੈਂ, ਇੱਕ ਹਰੇਕ ਵਿਹੜੇ 'ਚ ਹੈਲੀਕਾਪਟਰ ਖਿਲਾਰੂੰਗਾ, ਵੀ ਤੁਸੀਂ ਸ਼ਹਿਰ ਭਿੰਡੀ ਤੋਰੀ ਲੈਣ ਜਾਣਾ ਤਾਂ ਹੈਲੀਕਾਪਟਰ ਤੇ ਚੜ੍ਹ ਜਾਓ।
ਹੂੰ ਵਾਹ ਬਈ,
ਵਾਹ ਤੇਰੇ ਪਿਓ ਦੇ ਪੁੱਤ, ਕਮਾਲ।
ਕਮਾਲ ਦੇ ਗੱਪ ਮਾਰਦੇ ਆ ਵੀ, ਹੈ ਨਾ।
ਉਹ ਆਹੋ, ਉਹਨੇ ਆਖਿਆ ਜਦੋਂ ਥੁੱਕ ਨਾਲ ਵੜੇ ਹੀ ਪਕਾਉਣੇ ਆ ਤੇ ਫਿਰ ਤੜਕਾ ਚੰਗਾ ਹੀ ਲਾਓ।
ਹੂੰ ਆ ਵੀ ਉਹਨਾਂ ਨੇ ਕਿਹੜਾ ਦੇਣਾ ਤੇ ਮੈਂ ਕਿਹੜਾ ਦੇਣਾ। ਬਿਲਕੁਲ। ਹੂੰ
ਸਰ ਕਮਾਲ ਦੀ ਇੱਥੇ ਇਹ ਵੈਸੇ ਸੌ ਸਾਲ ਦੀ ਹਿਸਟਰੀ ਹੈ Freebies ਦੀ,
ਜੀ।
ਇਹ ਇਸ ਤਰ੍ਹਾਂ ਚੱਲਿਆ ਕੰਮ।
ਹੂੰ ਹੂੰ
ਤਾਂ ਹੁਣ ਮਤਲਬ ਕਿ ਇਹ ਇੱਕ ਤਰ੍ਹਾਂ ਨਾਲ ਵੋਟ ਬਟੋਰੂ ਸਾਧਨ ਬਣ ਗਿਆ ਜੀ।
ਬਿਲਕੁਲ।
ਹੁਣ ਤੁਸੀਂ ਦੇਖੋ ਔਰਤਾਂ ਨੂੰ ਡਾਇਰੈਕਟ ਬੈਨੀਫਿਟਸ ਦਾ ਫਾਇਦਾ ਕਿੱਥੇ ਕਿੱਥੇ ਹੋਇਆ।
ਹੂੰ
ਮੱਧ ਪ੍ਰਦੇਸ਼ 'ਚ ਭਾਜਪਾ ਜਿੱਤੀ ਹੋਈ ਬਾਜ਼ੀ ਹਾਰ ਹਾਰੀ ਹੋਈ ਬਾਜ਼ੀ ਜਿੱਤ ਗਈ,
ਜੀ, ਜਿੱਤ ਗਏ ਬਿਲਕੁਲ, ਜਦੋਂ ਆਫਰ ਵੱਡੇ ਕਰਦੇ ਆ ਨਾ।
ਲਾਡਲੀ ਬਹਿਨਾ ਯੋਜਨਾ।
ਹੂੰ
ਫਿਰ ਇਸ ਤੋਂ ਬਾਅਦ ਤੁਸੀਂ ਮਹਾਰਾਸ਼ਟਰ ਚ ਆ ਜਾਓ, ਉੱਥੇ ਵੀ ਇਹੀ ਲਿਆਂਦੀ ਇਹਨਾਂ ਨੇ।
ਜੀ। ਹੂੰ
ਰਾਜਸਥਾਨ 'ਚ ਵੀ ਸ਼ਾਇਦ ਉਹੀ ਸੀਗੀ, ਛੱਤੀਸਗੜ੍ਹ ਦੇ ਵਿੱਚ।
ਜੀ। ਹੂੰ।
ਇਸ ਤਰ੍ਹਾਂ ਔਰਤਾਂ ਨੂੰ ਹਾਂ, ਦਿੱਲੀ 'ਚ ਦਿੱਲੀ 'ਚ ਵੀ ਬਿਲਕੁਲ ਇਦਾਂ ਹੋਇਆ।
ਦਿੱਲੀ ਦਿੱਲੀ 'ਚ ਦੇਖ ਲਓ। ਹੂੰ, ਬਿਲਕੁਲ। ਹੂੰ ਹੂੰ ਜੀ।
ਦਿੱਲੀ ਹਾਰ ਦਾ ਫਿਰ ਇਹਦਾ ਮਤਲਬ ਕਿ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਥੋੜਾ ਜੋੜ ਹੈਗਾ, ਕਿਉਂਕਿ ਕਿਉਂਕਿ ਨਹੀਂ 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 ਕੇਜਰੀਵਾਲ ਸਾਹਿਬ ਨੇ ਵੀ ਐਲਾਨ ਕੀਤਾ ਸੀਗਾ ਨਾ ਔਰਤਾਂ ਦੇ ਹੱਕ 'ਚ, ਪਰ ਉਹਨਾਂ ਨੇ ਪੰਜਾਬ ਵਾਲਾ ਕਾਊਂਟਰ ਕੀਤਾ ਹੋਵੇਗਾ ਨਾ ਕਿ ਪੰਜਾਬ ਵਾਲੀਆਂ ਔਰਤਾਂ ਦਾ ਕਿੱਥੇ ਆ ਹੱਕ।
ਹੂੰ, ਉਹ ਸਿੱਖ ਰਹੇ ਆ ਕਹਿ ਲਓ ਜਾਂ ਵੇਖ ਰਹੇ ਆ। ਜੀ। ਹੂੰ ਹੂੰ ਹੂੰ
ਤਾਂ ਯਾਨੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਰ ਇੰਨੀਆਂ ਜ਼ਿਆਦਾ ਚੱਲ ਪਈਆਂ ਹੁਣ ਕਿ ਇਲੈਕਸ਼ਨ ਜਿੱਤਣ ਦਾ ਸਾਧਨ ਹੈ।
ਹੂੰ
ਤਾਂ ਇਹ ਸੁਣਵਾਈ ਜਿਹੜੀ ਹੈ ਨਾ ਚੌਵੀ ਚ ਉੱਥੇ ਸ਼ੁਰੂ ਹੋਈ ਸੀਗੀ। ਮੈਂ ਤੁਹਾਨੂੰ ਦੱਸ ਦੇਵਾਂ ਪਹਿਲਾਂ ਤਾਂ ਚੋਣ ਕਮਿਸ਼ਨ ਨੂੰ ਪੁੱਛਿਆ ਗਿਆ ਸੀਗਾ ਕਿ ਭਾਈ ਤੁਸੀਂ ਕੁਝ ਕਰੋ, ਉਹਨਾਂ ਦੇ ਹੱਥ ਖੜੇ ਸੀ।
ਜੀ।
ਉਹ ਕਹਿੰਦੇ ਯਾਰ ਅਸੀਂ ਕੀ ਕਰੀਏ ਸਰ, ਵੀ ਤੁਸੀਂ ਵਿਆਖਿਆ ਤੈਅ ਕਰ ਦਿਓ, Freebies ਹੈ ਕੀ ਆ, ਵੀ ਇਹ ਲਾਰੇ ਲਾ ਦਿੰਦੇ ਆ, ਅਸੀਂ ਕੁਝ ਰੈਗੂਲੇਟ ਕਰ ਨਹੀਂ ਸਕਦੇ, ਸਾਡੇ ਪੱਲੇ ਕੀ ਆ, ਕੱਖ ਨਹੀਂ ਉਹ ਪੱਲੇ ਉਸਤਾਦ ਦੇ।
ਹੂੰ ਹੂੰ ਜੀ।
ਵੀ ਗੱਲ ਇਹ ਆ ਕਿ ਸਾਡੇ ਪੱਲੇ ਤੇ, ਕਿਉਂਕਿ ਚੋਣ ਕਮਿਸ਼ਨ, ਮੈਂ ਇਹਨੂੰ ਕਹਿੰਦਾ ਨਾ ਬੋੜਾ ਬਘਿਆੜ, ਬਘਿਆੜ ਦੇ ਦੰਦ ਨਾ ਹੋਣ ਤੇ ਬਘਿਆੜ ਕਿਸ ਕੰਮ ਦਾ ਮੈਨੂੰ ਦੱਸੋ।
ਬਿਲਕੁਲ। ਹੂੰ ਬਿਲਕੁਲ। ਸੇਮ ਸੇਮ ਚੋਣ ਕਮਿਸ਼ਨ ਹੈ, ਬਿਲਕੁਲ।
ਇਹ ਕਾਨੂੰਨ ਹੀ ਨਹੀਂ ਬਣਾ ਸਕਦਾ ਚੋਣ ਕਮਿਸ਼ਨ ਸਰ, ਕੋਈ ਕਾਨੂੰਨ ਨਹੀਂ ਬਣਾ ਸਕਦਾ।
ਹੂੰ।
ਸਭ ਤੋਂ ਵੱਡੀ ਤਰਾਸਦੀ ਇਹ ਹੈ ਚੋਣ ਕਮਿਸ਼ਨ।
ਆ ਹੁਣ ਤੇ ਆਪਾਂ ਦੇਖਿਆ ਕਿ ਚੋਣ ਕਮਿਸ਼ਨ ਵੀ ਬਸ ਇੱਕ ਕਹਿ ਲਓ ਕਿ ਕਮੈਂਟ ਤੇ ਹੀ ਚੱਲਦਾ ਵੀ ਇਦਾਂ ਕਰਨਾ, ਇਦਾਂ ਕਰਨਾ, ਆਪਾਂ ਵੇਖੀਆਂ ਚੀਜ਼ਾਂ।
ਹਾਂਜੀ ਹਾਂਜੀ, ਉਹ ਹੁਣ ਤਾਂ ਆਰ ਐਸ ਐਸ ਦੀ ਬ੍ਰਾਂਚ ਹੀ ਬਣ ਗਿਆ।
ਹੂੰ।
ਤਾਂ ਕਹਿਣ ਦਾ ਮਤਲਬ
ਤੁਸੀਂ ਥੋੜਾ ਡਾਇਰੈਕਟ ਕਹਿ ਦਿੰਦੇ ਹੋ, ਮੈਂ ਥੋੜਾ ਗੋਲ ਕਹਿ ਦਿੰਦਾ।
ਚਲੋ ਡਾਇਰੈਕਟ ਇਨਡਾਇਰੈਕਟ ਚੱਲਦਾ ਰਹਿਣਾ ਕੰਮ।
ਜੀ।
ਤਾਂ ਗੱਲ ਇਹ ਆ ਕਿ ਸਭ ਹੁਣ ਜਿਹੜੀ ਇਸ ਵੇਲੇ ਸੂਰਤ ਹਾਲ ਹੈ ਉਹ ਇਹ ਆ ਕਿ ਚੋਣ ਕਮਿਸ਼ਨ ਨੇ ਆ ਕੇ ਕਿਹਾ ਕਿ ਜੀ ਤੁਸੀਂ ਵਿਆਖਿਆ ਤੈਅ ਕਰ ਦਿਓ।
ਹੂੰ ਹੂੰ ਬਿਲਕੁਲ।
ਤਾਂ ਫਿਰ ਸੁਪਰੀਮ ਕੋਰਟ ਦੇ ਜਦੋਂ ਪਾਲੇ 'ਚ ਗੇਂਦ ਆ ਗਈ, ਸੁਪਰੀਮ ਕੋਰਟ ਨੇ ਸੁਣਵਾਈ ਸਟਾਰਟ ਕਰ ਦਿੱਤੀ।
ਹੂੰ
ਤਾਂ ਉਹ ਉਹ ਟਿੱਪਣੀ ਆ ਉਹ ਇੱਕ ਕਿ ਬਈ ਤੁਸੀਂ ਇਹਨਾਂ ਬੰਦਿਆਂ ਨੂੰ ਕੰਮ ਕਿਉਂ ਨਹੀਂ ਜੀ ਦਿੰਦੇ, ਇਹਨਾਂ ਨੂੰ ਫ੍ਰੀ ਰਾਸ਼ਨ ਦੇ ਕੇ ਤੁਸੀਂ ਬਣਾ ਰਹੇ ਜੇ।
ਹੂੰ
ਇੱਕ ਸ਼ਬਦ ਇਸਤੇਮਾਲ ਕੀਤਾ ਹੈ ਪਰਜੀਵੀ।
ਹੂੰ
ਪਰਜੀਵੀ ਆਪਾਂ ਕਿਹਨੂੰ ਕਹਿੰਦੇ? ਜੋ ਦੂਜਿਆਂ ਦੇ ਖੂਨ ਤੇ ਪਲਦਾ। ਬਹੁਤ ਤਗੜਾ ਸ਼ਬਦ ਹੈ ਇਹ ਇਹ ਜਿਹੜਾ ਇਸਤੇਮਾਲ ਕੀਤਾ ਹੈ ਸੁਪਰੀਮ ਕੋਰਟ ਨੇ, ਸ਼ਬਦ ਕੋਈ ਛੋਟਾ ਸ਼ਬਦ ਨਹੀਂ ਹੈ ਕਿ ਦੂਸਰੇ ਦੇ ਲਹੂ ਤੇ ਪਲਣ ਵਾਲਾ ਜੀਵ, ਉਹਨੂੰ ਹੀ ਆਪਾਂ ਕਹਾਂਗੇ ਨਾ।
ਬਿਲਕੁਲ। ਹੂੰ ਦੂਸਰਿਆਂ ਦੇ। ਜੀ ਜੀ ਬਿਲਕੁਲ। ਹੂੰ ਬਿਲਕੁਲ।
ਤਾਂ ਮਤਲਬ ਕਿ ਟੈਕਸ ਪੇਅਰ ਕੋਈ ਹੈ, ਉਹਦਾ ਖਾ ਕੋਈ ਰਿਹਾ, ਪਲ ਕਿਸੇ ਤੇ ਰਿਹਾ ਤੇ ਕੰਮ ਉਹ ਕਰ ਨਹੀਂ ਰਿਹਾ, ਵੀ ਤੁਸੀਂ ਇੱਕ ਵਿਹਲੜ ਜਮਾਤ ਪੈਦਾ ਕਰ ਰਹੇ ਹੋ।
ਹੂੰ ਜੀ ਜੀ ਜੀ। ਹੂੰ
ਹੁਣ ਜੇ ਤੇ ਸੁਪਰੀਮ ਕੋਰਟ ਅੱਗੇ ਜਾ ਕੇ ਕੁਝ ਇਹਦੇ ਚ ਨਿਰਧਾਰਤ ਕਰ ਦੇਵੇ ਤਾਂ ਹੀ ਤਾਂ ਫਾਇਦਾ ਹੈ, ਜੇ ਨਹੀਂ ਤਾਂ ਇਦਾਂ ਹੀ ਚੱਲੂਗਾ ਕੰਮ, ਕਿਉਂਕਿ ਚੋਣ ਕਮਿਸ਼ਨ ਦਾ ਕੋਈ ਜ਼ਿਆਦਾ ਰੋਲ ਰਹਿ ਨਹੀਂ ਜਾਂਦਾ।
ਹੂੰ
ਜਦੋਂ ਕੋਈ ਸਰਕਾਰ 'ਚ ਆ ਗਿਆ ਉਹ ਫਿਰ ਨੀਤੀਗਤ ਫੈਸਲਾ ਬਣ ਜਾਂਦਾ, ਤਾਂ ਨੀਤੀਗਤ ਫੈਸਲੇ ਨੂੰ ਨਾ ਚੋਣ ਕਮਿਸ਼ਨ ਰੋਕ ਸਕੇ ਨਾ ਸਰਕਾਰ ਰੋਕ ਸਕੇ।
ਜੀ। ਬਿਲਕੁਲ। ਹੂੰ
ਸੋ ਸਾਡਾ ਜਿਹੜਾ ਅਰਥਚਾਰਾ ਹੈ ਜਾਂ ਸਾਡਾ ਜਿਹੜਾ ਸੰਵਿਧਾਨਕ ਪ੍ਰਬੰਧ ਹੈ, ਸਾਡੇ ਸਮਾਜ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਇਹ ਸਾਰਾ ਮਾਮਲਾ ਗੁੰਝਲਦਾਰ ਬਣਾ ਦਿੰਦੀਆਂ ਨੇ ਸਭ ਉੱਥੇ ਆ ਕੇ ਕਿ ਜ਼ਰੂਰਤਮੰਦ ਕੌਣ ਹੈ,
ਜੀ। ਹੂੰ ਬਿਲਕੁਲ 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 ਬਿਲਕੁਲ। ਹੂੰ
ਤੇ ਲਾਭ ਸਭ ਤੋਂ ਜ਼ਿਆਦਾ ਕਿਹਨੂੰ ਮਿਲ ਰਿਹਾ ਹੈ, ਇਹ ਫਰਕ ਹੀ ਮਿਟ ਜਾਂਦਾ ਹੈ।
ਜੀ।
ਜਿਵੇਂ ਆਪਾਂ ਆਪਣੇ ਪੰਜਾਬ ਦੇ ਵਿੱਚ ਬਿਜਲੀ ਸਬਸਿਡੀ ਦੀ ਦੇਖਦੇ ਹਾਂ ਕਿ ਸੌ ਮੋਟਰ ਵਾਲੇ ਨੂੰ ਵੀ ਫ੍ਰੀ ਤੇ ਜਿਹਦੀ ਇੱਕ ਵੀ ਮੋਟਰ ਨਹੀਂ ਹੈਗੀ ਉਹਨੂੰ ਵੀ ਸਬਸਿਡੀ ਮਿਲ ਰਹੀ ਹੈ, ਯਾਨੀ ਪਰ ਉਹ ਕਿੱਲਾ ਪੈਲੀ ਉਹਦੇ ਕੋਲੇ, ਪਾਣੀ ਉਹ ਮੁੱਲ ਲੈ ਰਿਹਾ, ਪਾਣੀ ਉਹ ਮੁੱਲ ਲੈ ਰਿਹਾ, ਪਰ ਸਬਸਿਡੀ ਉਹਦੇ ਨਾਂ ਤੇ ਵੀ ਚੱਲ ਰਹੀ ਹੈ ਜੀ।
ਹੂੰ ਹੂੰ ਉਹ ਮਿਲ ਰਹੀ ਹੈ ਉਹ, ਪਰ ਕਿਵੇਂ ਵਰਤੀ ਜਾਂਦਾ? ਹੂੰ ਜੀ ਜੀ ਬਿਲਕੁਲ ਬਿਲਕੁਲ। ਆਪਾਂ ਬੱਸ ਕਿਰਾਏ ਵਾਲੀ ਵੀ ਗੱਲ ਕਰਦੇ ਨੇ, ਤੁਸੀਂ ਤੁਸੀਂ ਦੱਸਦੇ ਹੁੰਦੇ ਹੋ ਵੀ ਉਹ ਤੁਹਾਡੇ ਵਾਲੀ ਗੱਲ ਤੁਸੀਂ ਆਪ ਹੀ ਸੁਣਾ ਰਹੇ ਤੁਹਾਡੇ ਮੂੰਹੋਂ ਹੀ ਹਨਾ, ਜਿਹੜੀ ਤੁਸੀਂ ਕਹਿੰਦੇ ਹੁੰਦੇ ਵੀ ਦੋ ਜਾਣੇ ਮਤਲਬ ਬੱਸ 'ਚ ਬੈਠੇ ਆ, ਇੱਕ ਲੱਖ ਰੁਪਏ ਨੌਕਰੀ ਵਾਲਾ ਤਨਖਾਹ ਵਾਲਾ, ਇੱਕ ਕਿਸੇ ਦੇ ਘਰੇ ਝਾੜੂ ਕੱਢਣ ਜਾਣਾ ਕਿਸੇ ਨੇ, ਪਰ ਉਹ ਦੋਨੋਂ ਫ੍ਰੀ ਦਾ ਜਿਹੜਾ ਫਾਇਦਾ ਲੈ ਰਹੇ ਆ, ਤੇ ਉਹ ਉਹਦਾ ਭੁਗਤਾਨ ਸਰਕਾਰ ਕਰਦੀ ਹੈ, ਭਾਵੇਂ ਚਲੋ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਫਾਇਦਾ ਵੀ ਹੁੰਦਾ, ਪਰ ਪਹਿਲਾਂ ਗੱਲ ਜੀ ਬਿਲਕੁਲ ਆਹੋ, ਜਦੋਂ ਵੋਟਾਂ ਦਾ ਫਾਇਦਾ ਲੈਣਾ।
ਹਾਂ ਹਾਂ ਜੀ, ਉਹ ਵੀ ਕਰ ਰਹੇ ਆ। ਹੂੰ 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 ਆ ਤਾਂ ਫਿਰ ਤੁਸੀਂ ਦੇਖ ਲਓ, ਪਰ ਕਿਉਂਕਿ ਦੋਨੇ ਹੀ ਵੋਟਰ ਨੇ ਨਾ, ਵੋਟਰ ਦੋਨੇ ਹੀ ਆ, ਉਹਨੇ ਉਹਨਾਂ ਦੀ ਵੀ ਵੋਟ ਲੈਣੀ ਹੈ, ਸੋ ਇਸੇ ਕਰਕੇ ਉਹਨਾਂ ਦੋਨਾਂ ਦਾ ਫਰਕ ਇੱਕੋ ਸੀਟ ਤੇ ਬੈਠਿਆਂ ਦਾ ਮਿਟ ਜਾਂਦਾ ਜੀ।
ਜੀ ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਇਧਰ ਇੱਕ ਮਿੱਤਰ ਵੀ ਇਹਨਾਂ ਨੇ ਲਿਖਿਆ ਹੋਇਆ, ਕਹਿ ਰਹੇ ਕਿ ਹੈਲਥ ਤੇ ਐਜੂਕੇਸ਼ਨ ਕਹਿੰਦੇ ਫ੍ਰੀ ਹੋਣੀ ਚਾਹੀਦੀ ਹੈ ਸਾਰਿਆਂ ਵਾਸਤੇ, ਪਰ ਉੱਥੇ ਵੀ ਸਮੱਸਿਆ ਆ ਜਾਂਦੀ ਹੈ। ਇੱਕ ਲਵਪ੍ਰੀਤ ਜੀ ਕਹਿ ਰਹੇ ਨੇ ਕਿ ਬਾਈ ਜੀ ਸੱਤ ਮੈਂਬਰੀ ਜਿਹੜੀ ਕਮੇਟੀ ਦੀ ਮੀਟਿੰਗ ਹੈ ਕਹਿੰਦੇ ਅੱਜ, ਉਹਦੇ ਬਾਰੇ ਵੀ ਦੱਸਿਓ, ਕੋਈ ਜਾਣਕਾਰੀ ਹੈ ਅਜੇ ਤੱਕ?
ਨਹੀਂ, ਉਹ ਦੇਖੋ ਜਦੋਂ ਮੀਟਿੰਗ ਹੋ ਜਾਏਗੀ ਨਾ, ਜਿਸ ਵੇਲੇ ਮੀਟਿੰਗ ਹੋ ਜਾਏਗੀ, ਓਵਰ ਹੋ ਜਾਏਗੀ, ਅਸੀਂ ਉਦੋਂ ਟਿੱਪਣੀ ਕਰਦੇ ਹੁੰਦੇ ਹਾਂ।
ਜੀ।
ਤੁਹਾਨੂੰ ਪਤਾ ਨਾ ਸੁਖਮ ਸਾਹਿਬ, ਚੱਲਦੀ ਕਿਸੇ ਮੀਟਿੰਗ 'ਚ, ਚੱਲਦੀ ਕਿਸੇ ਕਾਨਫਰੰਸ 'ਚ ਅੰਤਮ ਨਿਰਣਾ ਕੀ ਹੋਇਆ, ਫੈਸਲਾ ਕੀ ਹੋਇਆ, ਉਹਦਾ ਪ੍ਰੈਸ ਨੋਟ ਕੀ ਹੈ, ਉਹ ਐਵੇਂ ਆਉਣ ਤੋਂ ਪਹਿਲਾਂ ਅਸੀਂ ਕੋਈ ਤੁੱਕਾ ਮਾਰੀਏ, ਫਿਰ ਅਗਲੇ ਦਿਨ ਕਰੈਕਸ਼ਨ ਕਰਨੀ ਪੈਂਦੀ ਹੈ ਜੀ ਸਾਨੂੰ।
ਹੂੰ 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 ਜੀ ਬਿਲਕੁਲ। ਹੂੰ ਜੀ ਬਿਲਕੁਲ ਬਿਲਕੁਲ।
ਸੋ ਅਸੀਂ ਇੰਤਜ਼ਾਰ ਕਰਦੇ ਹੁੰਦੇ ਹਾਂ ਕਿ ਜੇ ਤਾਂ ਕੋਈ ਅੰਤਮ ਫੈਸਲਾ ਆ ਜਾਵੇ, ਕੋਈ ਸਾਡੇ ਕੋਲ ਬਈ ਤਥਾਤਮਕ ਕੋਈ ਜਾਣਕਾਰੀ ਹੋਵੇ, ਅਸੀਂ ਸਾਂਝੀ ਕਰ ਦਿੰਦੇ ਚੱਲਦੇ ਪ੍ਰੋਗਰਾਮ 'ਚ, ਅਦਰਵਾਈਜ਼ ਕੱਲ੍ਹ ਤੇ ਰੱਖ ਦਈਦਾ।
ਜੀ ਹੂੰ
ਇਹ ਕਿਹੜਾ ਜੀ ਕੋਈ ਆਂਹਦੇ ਹੁੰਦੇ ਮੁੱਲਾ ਮਰ ਗਿਆ ਕਿ ਰੋਜੇ ਮੁੱਕ ਗਏ, ਕੱਲ੍ਹ ਨੂੰ ਸਾਢੇ ਤਿੰਨ ਅਸੀਂ ਫੇਰ ਇੱਥੇ ਬੈਠੇ ਹੋਣਾ।
ਜੀ। ਫਿਰ ਇੱਥੇ ਆਵਾਂਗੇ, ਆਹੀ ਗੱਲਾਂ ਹੋਣੀਆਂ ਸਾਡੇ ਕੋਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਖੈਰ ਤੁਸੀਂ ਵੀ ਇੱਥੇ, ਅਸੀਂ ਵੀ ਇੱਥੇ।
ਉਹ ਥੋੜ੍ਹੀ ਜਿਹੀ ਸਾਨੂੰ ਤੇ ਪ੍ਰੋਬਲਮ ਆਉਣੀ ਸੀਗੀ, ਉਹ ਸਾਡਾ ਟੈਕਨੀਸ਼ੀਅਨ ਵਿਚਾਰਾ ਟ੍ਰੈਜਡੀ ਦਾ ਸ਼ਿਕਾਰ ਹੋ ਗਿਆ ਪਰਿਵਾਰਕ ਕਿਸੇ ਦਾ, ਤਾਂ ਹੁਣ ਸਾਨੂੰ ਕੋਈ ਚੱਕਰ ਨਹੀਂ, ਉਹ ਵੀ ਅਸੀਂ ਸਾਡਾ ਭਰਾ ਹੈਗਾ, ਜ਼ਿੰਦਾਬਾਦ, ਲੈ ਆਵਾਂਗੇ ਕੱਲ੍ਹ ਨੂੰ ਫੇਰ।
ਜੀ ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਕਰ ਲਿਆ ਸੈੱਟ ਤੇ ਪ੍ਰੋਗਰਾਮ ਥੋੜ੍ਹਾ ਜਿਹਾ ਸ਼ੇਅਰ ਕਰ ਦਿਓ ਤੁਸੀਂ, ਇਹ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ ਮੈਨੂੰ ਲੱਗਦਾ, ਇਹਨੂੰ ਵੀ ਕਰ ਦਿਓ, ਖਿੱਚ ਦਿਓ। ਹਾਂ, ਇੱਕ ਮਿੱਤਰ ਕੁਲਦੀਪ ਸਿੰਘ ਗਰੇਵਾਲ ਜੀ ਅੱਜ ਹੀ ਆਪਾਂ ਨੂੰ ਵੈਲੈਂਟਾਈਨਸ ਵਿਸ਼ ਕਰ ਰਹੇ ਆ, ਤੇ ਖੈਰ ਤੁਹਾਨੂੰ ਵੀ ਮੁਬਾਰਕਾਂ ਜੀ।
ਅਰੇ ਭਾਈ ਠੀਕ ਹੈ, ਵੈਲਨਟਾਈਨ ਸਾਡੇ ਵੈਲਨਟਾਈਨ ਨਾ ਮਨਾਏ ਗਏ, ਸਭ ਹੋਰ ਹੀ ਫਿਕਰਾਂ 'ਚ ਹੀ ਲੰਘ ਲੁੰਘ ਗਈ ਸਾਡੀ ਤੇ ਜਵਾਨੀ ਹੈ ਨਾ।
ਜੀ ਸਹੀ ਗੱਲ ਹੈ।
ਹੁਣ ਤਾਂ ਵੇਲਣਾ ਡੇ ਹੀ ਚੱਲਦਾ, ਤੁਹਾਨੂੰ ਪਤਾ ਹੀ ਆ।
ਹੂੰ
ਤੇ ਬਈ ਹਨਾ ਨਾ ਹੀ ਇਹਨਾਂ ਦਾ ਪਤਾ ਬਹੁਤਾ, ਇਹ ਜੀ ਪ੍ਰਪੋਜ਼ ਡੇ ਹੈ ਜੀ, ਇਹ ਰੋਜ਼ ਡੇ ਹੈ ਜੀ।
ਹੂੰ ਹੂੰ
ਅਰੇ ਸਰ ਸਾਡਾ ਚਾਹ ਪੱਤੀ ਡੇ ਹੁੰਦਾ, ਮੁੱਕ ਗਿਆ, ਚਾਹ ਪੱਤੀ ਮੁੱਕ ਗਈ, ਬਸ ਇੱਧਰ ਹੀ ਹੈ। ਚਲੋ ਮੁਬਾਰਕ ਹੈ ਜੀ, ਜਵਾਨ ਜਿਹੜੇ ਆ ਨੌਜਵਾਨ, ਉਹਨਾਂ ਨੂੰ ਮੁਬਾਰਕ।
ਜੀ ਮੁਬਾਰਕ ਮੁਬਾਰਕ। ਖੈਰ।